ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਘਰ ਵਾਲਾ ਧਰਮਿੰਦਰ ਸਿੰਘ, ਜੋ ਕਿ ਭੱਠੇ ਦਾ ਕੰਮ ਕਰਦਾ ਸੀ, ਉਹਨਾਂ ਦਾ ਅਚਾਨਕ ਟਰੈਕਟਰ ਭੱਠੇ ਤੋਂ ਤਿੰਨ ਚਾਰ ਪਲਟੀਆਂ ਖਾ ਗਿਆ। ਦਾਨੀ ਵੀਰੋ, ਉਹਨਾਂ ਦਾ ਅੰਗ ਅੰਗ ਟੁੱਟ ਚੁੱਕਾ ਹੈ। ਮੇਰੇ ਪਤੀ ਦੇ ਜਬਾੜਾ ਵੀ ਟੁੱਟ ਗਿਆ, ਉਹਨਾਂ ਦੇ ਮੋਢੇ ਦੀ ਹੱਡੀ ਵੀ ਕਰੰਕ ਹੋ ਗਈ ਆ, ਉਹਨਾਂ ਦੀ ਪਸਲੀ ਵੀ ਟੁੱਟ ਚੁੱਕੀ ਆ। ਦਾਨੀ ਵੀਰੋ, ਉਹਨਾਂ ਦੀ ਲੱਤ ਤੇ ਕਰੰਕ ਹੋ ਚੁੱਕੀ ਹੈ। ਵੀਰੋ, ਮੇਰੇ ਕੋਲ ਇਲਾਜ ਵਾਸਤੇ ਕੋਈ ਪੈਸਾ ਨਹੀਂ। ਦਾਨੀ ਵੀਰੋ, ਮੇਰੇ ਨਿੱਕੇ ਨਿੱਕੇ ਦੋ ਬੱਚੇ ਆ, ਇਹਨਾਂ ਨੂੰ ਮੈਂ ਨਹੀਂ ਪਾਲ ਸਕਦੀ, ਨਾ ਹੀ ਮੇਰੇ ਕੋਲ ਇਲਾਜ ਵਾਸਤੇ ਪੈਸੇ। ਦਾਨੀ ਵੀਰੋ, ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਦਾਨੀ ਵੀਰੋ, ਮੈਂ ਇਹਨਾਂ ਨੂੰ ਕਿਵੇਂ ਪਾਲੂੰਗੀ? ਸਾਡੀ ਮਦਦ ਕਰੋ। ਮੇਰੇ ਘਰ ਵਿੱਚ ਬਹੁਤ ਗਰੀਬੀ ਆ ਦਾਨੀ ਵੀਰੋ, ਨਾ ਹੀ ਮੈਂ ਆਪਣੇ ਘਰ ਵਾਲੇ ਨੂੰ ਕਿਤੇ ਛੱਡ ਕੇ ਕੰਮ ਧੰਦੇ ਜਾ ਸਕਦੀ ਹਾਂ। ਦਾਨੀ ਵੀਰੋ, ਸਾਡੀ ਮਦਦ ਕਰੋ। ਸਾਡੇ ਘਰ ਦੇ ਜੋ ਹਾਲਾਤ ਆ ਬਹੁਤ ਮਾੜੇ ਹੋ ਚੁੱਕੇ ਆ, ਨਾ ਹੀ ਕੋਈ ਰਿਸ਼ਤੇਦਾਰ ਸਾਡੀ ਮਦਦ ਕਰਦਾ ਹੈ, ਨਾ ਹੀ ਕੋਈ ਮੇਰਾ ਭੈਣ ਭਰਾ ਮੇਰੇ ਕੋਲੇ ਆਉਂਦਾ ਹੈ ਵੀਰ, ਨਾ ਕੋਈ ਸਾਡੇ ਫੋਨ ਤੇ ਗੱਲ ਸੁਣਦਾ। ਦਾਨੀ ਵੀਰੋ, ਸਾਡੇ ਹੱਥ ਜੋੜ ਕੇ ਬੇਨਤੀ ਆ, ਦਾਨੀ ਵੀਰੋ, ਮੇਰੀ ਮਦਦ ਕਰੋ, ਮੇਰੀ ਮਦਦ ਕਰੋ। ਮੇਰੇ ਘਰ ਵਾਲੇ ਨੂੰ ਜੋ ਕਿ ਮੰਜੇ ਤੇ ਉਠਾ ਸਕਾਂ। ਤੁਹਾਡੇ ਹੱਥ ਜੋੜ ਕੇ ਬੇਨਤੀ ਹੈ ਵੀਰੇ, ਸਾਡੀ ਮਦਦ ਕਰੋ, ਮਦਦ ਕਰੋ। ਸਾਡੇ ਘਰ ਦੇ ਹਾਲਾਤ ਬਹੁਤ ਮਾੜੇ ਹੋ ਗਏ ਆ। ਸ੍ਰੀ ਵਾਹਿਗੁਰੂ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਆ ਪਿੰਡ ਰਾਮਗੜ੍ਹ ਚੁੰਗੇ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਬਾਈ ਧਰਵਿੰਦਰ ਦੇ ਘਰੇ ਆਏ ਆ। ਦੋ ਮਹੀਨੇ ਪਹਿਲਾਂ ਬਾਈ ਦਾ ਐਕਸੀਡੈਂਟ ਹੋ ਗਿਆ ਸੀ। ਐਕਸੀਡੈਂਟ ਹੋਣ ਦੇ ਨਾਲ ਬਾਈ ਦਾ ਟਰੈਕਟਰ ਪਲਟ ਗਿਆ ਸੀ ਤੇ ਬਾਈ ਦਾ ਜਵਾੜਾ ਵੀ ਟੁੱਟ ਗਿਆ, ਮੋਢਾ ਵੀ ਟੁੱਟਿਆ, ਪਸਲੀਆਂ ਵੀ ਟੁੱਟੀਆਂ ਬਾਈ ਦੀਆਂ ਤੇ ਲੱਤ ਲੱਤ ਵੀ ਕਰੈਂਕ ਆ ਬਾਈ ਦੀ। ਜਿਹੜੇ ਭੈਣ ਦੇ ਹਾਲਾਤ ਆ ਉਹ ਆਪਾਂ ਵੇਖੀ ਜਾਂਦੇ ਆ ਵੀਰੋ। ਭੈਣ ਬਹੁਤ ਹੀ ਵਿਚਾਰੀ ਅੰਤਾਂ ਦੀ ਦੁਖੀ ਆ, ਨਿੱਕੇ ਨਿੱਕੇ ਦੋ ਬੱਚੇ ਆ ਬਾਈ ਦੇ। ਭੈਣਾਂ ਦੀ ਅਸੀਂ ਵਧੀਆ ਆਪਦੀ ਮੌਜ ਕਰਦੇ ਸੀ, ਬਾਈ ਕਮਾ ਕੇ ਲਿਆਉਂਦਾ ਸੀ ਤੇ ਵਧੀਆ ਘਰ ਚੱਲੀ ਜਾਂਦਾ ਸੀ। ਪਰ ਹੁਣ ਜਿਹੜੇ ਬਾਈ ਦੇ ਹਾਲਾਤ ਇਹ ਹੋ ਚੁੱਕੇ ਆ, ਭੈਣਾਂ ਦੀ ਵੀ ਕੋਈ ਰਿਸ਼ਤੇਦਾਰ ਵੀ ਨਹੀਂ ਫੋਨ ਚੱਕਦਾ, ਹੋਰ ਤਾਂ ਚੱਕਣੇ ਕੀ ਨਹੀਂ ਆ, ਕੋਈ ਭੈਣ ਭਰਾ ਨਹੀਂ ਆਂਦੀ ਗੱਲ ਸੁਣਦਾ ਕੋਈ। ਜੇ ਮੈਂ ਡਾਕਟਰ ਨੂੰ ਪਿੰਡ ਚੋਂ ਫੋਨ ਲਾਵਾਂ, ਉਹ ਡਾਕਟਰ ਵੀ ਇੰਨੀ ਟੀਕਾ ਲਾਉਣ ਆਉਂਦਾ। ਕਹਿੰਦੇ ਵੀ ਇੰਨੀ ਗਰੀਬੀ ਆ ਚੁੱਕੀ ਹੈ ਵੀ ਸਾਨੂੰ ਲੋਕ ਬੁਲਾਉਣੋਂ ਵੀ ਹਟ ਗਏ, ਵੀ ਭੈਣਾਂ ਦੀ ਕੋਈ ਅਸੀਂ ਕੁਝ ਮੰਗ ਨਾ ਲਈਏ। ਦਾਨੀ ਵੀਰੋ, ਜੋ ਆਪਾਂ ਦਸਵੰਧ ਦੇਣਾ ਹੁੰਦਾ, ਵੇਖੋ ਨਿੱਕੇ ਨਿੱਕੇ ਮਾਸੂਮ ਬੱਚੇ ਆ, ਇਹੋ ਜਿਹੇ ਘਰਾਂ 'ਚ ਆਪਾਂ ਦਸਵੰਧ ਦਿਆ ਕਰਗੇ ਜੋ ਆਪਣਾ ਦਸਵੰਧ ਸਹੀ ਥਾਂ ਲੱਗ ਜੇ, ਕਿਉਂਕਿ ਭੈਣ ਬਹੁਤ ਹੀ ਜ਼ਿਆਦਾ ਦੁਖੀ ਆ। ਬਾਈ ਦਾ ਜਵਾੜਾ ਬੋਲਿਆ ਨਹੀਂ ਜਾਂਦਾ ਬਾਈ ਤੋਂ, ਨਾ ਬਾਈ ਤੋਂ ਖਾਧਾ ਜਾਂਦਾ। ਭੈਣਾਂ ਦੀ ਬਾਈ ਇਕੱਲਾ ਦੁੱਧ ਪੀਂਦਾ ਤੇ ਦੁੱਧ ਲਿਆਉਣ ਨੂੰ ਵੀ ਭੈਣ ਦੇ ਕੋਲੇ ਪੈਸੇ ਹੈ ਨਹੀਂ ਵੀਰੋ। ਇੰਨੀ ਕੁ ਦੁਖੀ ਆ ਨਾ ਭੈਣ, ਮੈਂ ਬਿਆਨ ਨਹੀਂ ਕਰ ਸਕਦਾ ਵੀ ਇੰਨੀ ਦੁਖੀ ਆ ਭੈਣ। ਭੈਣਾਂ ਦੀ ਉਧਰੋਂ ਤਾਂ ਬੱਚੇ ਖਾਣ ਨੂੰ ਮੰਗਦੇ, ਹੁਣ ਬੱਚਿਆਂ ਨੂੰ ਵਿਚਾਰਿਆਂ ਨੂੰ ਕੀ ਪਤਾ ਵੀ ਸਾਡੇ ਪਿਓ ਦੇ ਸੱਟਾਂ ਵੱਜੀਆਂ, ਸਾਡੀ ਗਰੀਬੀ ਆ ਗਈ ਹੈ। ਬੱਚਿਆਂ ਨੂੰ ਇਹਨਾਂ ਨੇ ਤਾਂ ਵਿਚਾਰਿਆਂ ਨੇ ਮੰਗਣਾ ਹੀ ਹੈ। ਭੈਣਾਂ ਦੀ ਕਿਤੇ ਰੋਟੀ ਪੱਕਦੀ ਆ, ਕਿਤੇ ਨਹੀਂ ਪੱਕਦੀ। ਵੀ ਮੇਰੇ ਪੇਕੇ ਆ, ਉਹ ਵੀ ਬਹੁਤ ਗਰੀਬ ਆ, ਉਹ ਵੀ ਨਹੀਂ ਕੁਝ ਦੇ ਸਕਦੇ ਭੈਣਾਂ ਦੀ, ਤੇ ਭੈ- ਹੋਰ ਕੋਈ ਕਮਾਉਣ ਵਾਲਾ ਨਹੀਂ ਭੈਣ ਦੇ ਘਰੇ, ਇਹੀ ਵਿਚਾਰਾ ਕਮਾਉਣ ਵਾਲਾ ਹੀ ਆਪਦੀ ਐਸ਼ ਕਰਦੇ ਸੀ ਆਂਦੀ। ਤੇ ਜੋ ਰੱਬ ਨੂੰ ਮਨਜ਼ੂਰ ਆ, ਹੋਣਾ ਤਾਂ ਉਹੀ ਆ। ਪਰ ਹੁਣ ਵੀਰ ਦਾ ਇੱਕ ਤਾਂ ਜਵਾੜਾ, ਇਹਦਾ ਆਪਾਂ ਆਪਰੇਸ਼ਨ ਕਰਾਉਣਾ, ਵੀਰ ਤੋਂ ਖਾਦਾ ਪੀਤਾ ਨਹੀਂ ਕੁਝ ਜਾਂਦਾ। ਜਵਾੜਾ ਟੁੱਟਿਆ ਤੇ ਮੋਢਾ ਟੁੱਟਿਆ, ਪਸਲੀਆਂ ਟੁੱਟੀਆਂ। ਭੈਣਾਂ ਦੀ ਵੀ ਮੈਥੋਂ ਚੱਕਿਆ ਧਰਿਆ ਵੀ ਨਹੀਂ ਜਾਂਦਾ ਵੀ ਮੈਂ ਇੰਨੀ ਕੁ ਦੁਖੀ ਹੋਈ ਪਈ ਆ ਵੀ ਮੈਂ ਕੰਮ ਤੇ ਕਿਵੇਂ ਜਾਵਾਂ ਭੋਰਾ ਭੋਰਾ ਜਵਾਕਾਂ ਨੂੰ ਛੱਡ ਕੇ। ਨਾ ਮੈਂ ਕੰਮ ਤੇ ਜਾਣ ਜੋਗੀ ਏ ਛੱਡ ਕੇ, ਤੇ ਨਾ ਕਿਸੇ ਪਾਸੇ ਪੈਸਾ ਆਉਂਦਾ। ਦਾਨੀ ਵੀਰੋ, ਮੈਂ ਹੱਥ ਬੰਨ੍ਹ ਕੇ ਹੀ ਬੇਨਤੀ ਕਰਦਾ ਵੀ ਇਹੋ ਜਿਹੇ ਪਰਿਵਾਰਾਂ ਨੂੰ ਆਪਾਂ ਦਸਵੰਧ ਦਿਆ ਕਰਗੇ, ਜੋ ਆ ਨਿੱਕੇ ਨਿੱਕੇ ਬੱਚਿਆਂ ਦਾ ਢਿੱਡ ਭਰ ਜੇ ਤੇ ਵੀਰ ਦਾ ਉੱਠ ਖੜੇ, ਆਪਾਂ ਉਹਦਾ ਆਪਰੇਸ਼ਨ ਕਰਾ ਕੇ ਆਪਦੇ ਜਵਾਕ ਪਾਲ ਲਏ ਵਿਚਾਰਾ। ਜਿਹੜੇ ਵੀਰ ਦਸਵੰਧ ਨਹੀਂ ਦੇ ਸਕਦੇ, ਉਹ ਵੀਰ ਵੀਡੀਓ ਨੂੰ ਸ਼ੇਅਰ ਕਰਕੇ ਤੇ ਦਾਨੀ ਵੀਰਾਂ ਤਾਈਂ ਪਹੁੰਚਾ ਦਿਆ ਕਰੋ, ਜੋ ਦਸਵੰਧ ਇਹੋ ਜਿਹੇ ਸਹੀ ਥਾਂ ਪਹੁੰਚ ਜੇ ਇਹੋ ਜਿਹੇ ਪਰਿਵਾਰਾਂ ਨੂੰ ਜੋ ਦੁਖੀ ਆ ਪਰਿਵਾਰ। ਕਿਉਂਕਿ ਅੱਜ ਭੈਣ ਇੰਨੀ ਕੁ ਦੁਖੀ ਆ, ਭੈਣ ਆਂਦੀ ਵੀ ਕੋਈ ਮੇਰਾ ਰਿਸ਼ਤੇਦਾਰ ਵੀ ਨਹੀਂ ਫੋਨ ਚੱਕਣਾ, ਹੋਰ ਤਾਂ ਕੀ ਨਹੀਂ ਚੱਕਣਾ। ਤੇ ਦਾਨੀ ਵੀਰੋ, ਮੈਂ ਦੁਬਾਰੇ ਫੇਰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਆਪਾਂ ਨੂੰ ਦਸ ਦਸ ਵੀਹ ਵੀਹ ਰੁਪਈਆ ਨਾਲ ਕੋਈ ਫਰਕ ਨਹੀਂ ਪੈਣਾ, ਆਪਾਂ ਰੋਜ਼ ਬਹੁਤ ਖਰਚੇ ਕਰ ਦਿੰਨੇ ਆ। ਦਸ ਦਸ ਵੀਹ ਵੀਹ ਰੁਪਏ ਦੇ ਕੇ ਤੇ ਵੀਰ ਦਾ ਆਪਾਂ ਇਲਾਜ ਕਰਾਈਏ, ਜੋ ਆਪਦੇ ਨਿੱਕੇ ਨਿੱਕੇ ਬੱਚਿਆਂ ਨੂੰ ਪਾਲ ਸਕੇ। ਬਹੁਤ ਮਾਸੂਮ ਬੱਚੇ, ਇਹਨਾਂ ਨੂੰ ਐ ਵੀ ਨਹੀਂ ਪਤਾ ਵੀ ਸਾਡੇ ਪਿਓ ਦੇ ਸੱਟਾਂ ਵੱਜੀਆਂ, ਅਸੀਂ ਕੁਝ ਮੰਗ ਗਏ ਜਾਂ ਨਾ ਮੰਗੀਏ। ਇਹਨਾਂ ਵਿਚਾਰੇ ਸੂਹ ਹੈ ਨੀ ਗੀ, ਇਹਨਾਂ ਨੇ ਤਾਂ ਹੁਣ ਖਾਣ ਨੂੰ ਜਵਾਕਾਂ ਨੇ ਮੰਗਣਾ। ਤੇ ਪਰ ਭੈਣਾਂ ਦੀ ਮੈਂ ਲਿਆਵਾਂ ਕਿੱਥੋਂ, ਵੀ ਮੇਰੇ ਘਰੇ ਤਾਂ ਇੱਕ ਰੁਪਈਆ ਵੀ ਨਹੀਂ ਰੋਟੀ ਪਕਾਉਣ ਨੂੰ। ਵੀਰ ਦੁੱਧ ਪੀਂਦਾ ਕੱਲਾ, ਤੇ ਕਈ ਵਾਰੀ ਤਾਂ ਭੈਣਾਂ ਦੇ ਅਸੀਂ ਭੁੱਖੇ ਹੀ ਪੈ ਜਾਂਦੇ ਆ। ਬਾਈ ਵੀ ਵਿਚਾਰੇ ਨੂੰ ਦੁੱਧ ਨਹੀਂ ਮਿਲਦਾ। ਬਾਈ ਦੀ ਭੈਣ ਵਿਆਹੀ ਆ ਪੰਜ ਸੱਤ ਕਿਲੋਮੀਟਰ ਤੇ, ਉਹ ਵਿਚਾਰੀ ਕਿਤੇ ਦੁੱਧ ਭੇਜ ਦਿੰਦੀ ਆ। ਉਹ ਵੀ ਵਿਚਾਰੀ ਘਰੋਂ ਗਰੀਬ ਆ। ਉਹ ਗਰੀਬ ਦੇ ਰਿਸ਼ਤੇਦਾਰ ਵੀ ਗਰੀਬ ਹੀ ਹੁੰਦੇ ਆ, ਆਪਾਂ ਨੂੰ ਪਤਾ। ਤੇ ਬਹੁਤ ਔਖਾ ਵੀਰੋ ਪਰਿਵਾਰ ਨੂੰ, ਆਪਾਂ ਵੇਖ ਸਕਦੇ ਆ ਪਰਿਵਾਰ ਘਰੇ ਪਾਈ ਬੈਠੀ ਆ ਭੈਣ। ਭੈਣਾਂ ਦੀ ਜੇ ਮੇਰੇ ਕੋਲੇ ਕੁਝ ਹੁੰਦਾ ਤਾਂ ਮੈਂ ਉਹ ਵੇਚ ਕੇ ਇਹਦਾ ਇਲਾਜ ਕਰਾ ਲੈਂਦੀ। ਭੈਣ ਦਾ ਇੱਕ ਕਮਰਾ, ਉਹ ਕਮਰੇ ਦੇ ਵੀ ਅ, ਸਰ ਦੀ ਛੱਤ ਆ, ਤੇ ਬਹੁਤ ਔਖਾ ਦਾਨੀ ਵੀਰੋ, ਭੈਣ ਬਹੁਤ ਦੁਖੀ ਆ। ਦੁਬਾਰੇ ਫੇਰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਦਸਵੰਧ ਚੋਂ ਥੋੜਾ ਥੋੜਾ ਦਸਵੰਧ ਦੇ ਕੇ ਤੇ ਭੈਣ ਦੀ ਆਪਾਂ ਮਦਦ ਕਰਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।